ਆਈ, ਦੇਖੋ, ਇੰਨਾ ਭ- ਭੱਜ ਦੌੜ ਮੱਚ ਗਈ ਇੱਕਦਮ ਹੀ, ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ।
ਜੀ। ਜੀ ਜੀ ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ।
ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ ਜੀ ਠੀਕ ਹੈ ਸਰ, ਆਪਾਂ ਨੇ ਲਿ- ਅਹ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ, ਕੋਈ ਇਸ਼ੂ ਜਿਹੜਾ ਹੈ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਕੋਈ ਇਸ ਤਰ੍ਹਾਂ?
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ ਤੇ ਕਰ ਦੇਗਾ, ਠੀਕ ਹੋ ਜਾਊਗਾ।
ਜਨਾਬ, ਅਹ, ਤੁਹਾਨੂੰ ਕਾਲ ਆਈ ਕਿ ਆਪਣਾ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜਾ ਹੂਟਰ ਵੱਜੀਆਂ ਨੇ ਲਗਾਤਾਰ, ਕੀ ਆ ਕੇ ਕੀਤਾ ਜੀ, ਕੀ ਹੋਇਆ?
ਜਿਹੜੇ ਆਪਣੇ ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਇਸ਼ੂ ਸੀ ਜੀ ਸਾਇਰਨ, ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ ਜੀ।
ਤੁਹਾਡੀ ਗੱਲ ਹੋਈ ਹੋਊਗੀ, ਕੀ ਕਾਰਨ ਲੱਗਦਾ ਸੀ, ਕਿਉਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਵੱਜਿਆ?
ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਨੂੰ ਤਾਂ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਕਿਤੇ ਅੱਗ ਉੱਗ ਨਾ ਲੱਗ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਅਹ, ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ। Thank you.
Manager ਸਾਹਿਬ, ਕੀ ਨਾਮ ਕੀ ਹੈ ਤੁਹਾਡਾ ਜੀ?
sir ਇਹ ਨਾ ਸੰਦੀਪ ਭਾਰਤੀ।
ਅਹ ਸੰਦੀਪ ਜੀ, ਕੀ ਕਾਰਨ ਸੀਗਾ ਜਿਹੜਾ ਤੁਹਾਡਾ ਲਗਾਤਾਰ ਬੈਂਕ ਦਾ ਹੂਟਰ ਵੱਜੀ ਜਾਂਦਾ ਸੀਗਾ, ਆਸੇ-ਪਾਸੇ ਲੋਕਾਂ ਦੇ ਵਿੱਚ ਇਸ ਗੱਲ ਦੀ ਸਨਸਨੀ ਫੈਲ ਗਈ ਕਿ ਕੀ ਕਾਰਨ ਹੋ ਗਿਆ ਬੈਂਕ ਦੇ ਵਿੱਚ?
ਸਰ, ਐਕਚੁਅਲੀ ਕੁਛ ਨਾ ਇਹਦੇ ਚ ਹੋਟਲ ਚ ਨਾ ਟੈਕਨੀਕਲ ਇਸ਼ੂ ਸੀਗਾ ਕੁਛ, ਉਹ ਆਪਾਂ ਨੇ ਪਹਿਲੇ ਵੀ ਟੇਕ ਅਪ ਕੀਤਾ ਹੋਇਆ ਮੈਟਰ, ਉਹ ਕੱਲ ਨੂੰ ਆ ਜਾਊਗਾ ਬੰਦਾ, ਉਹ ਚੈੱਕ ਹੋ ਜਾਊਗਾ ਸਰ, ਠੀਕ ਹੈ ਇਹ ਕੋਈ।
ਹਾਂ। ਨਹੀਂ, ਪੁਲਿਸ ਆਈ, ਦੇਖੋ, ਇੰਨਾ ਭ- ਭੱਜ ਦੌੜ ਮੱਚ ਗਈ ਇੱਕਦਮ ਹੀ, ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ।
ਜੀ। ਜੀ ਜੀ ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ।
ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ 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 ਠੀਕ ਹੈ ਸਰ, ਆਪਾਂ ਨੇ ਲਿ- ਅਹ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ, ਕੋਈ ਇਸ਼ੂ ਜਿਹੜਾ ਹੈ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਕੋਈ ਇਸ ਤਰ੍ਹਾਂ?
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ ਤੇ ਕਰ ਦੇਗਾ, ਠੀਕ ਹੋ ਜਾਊਗਾ।
ਜਨਾਬ, ਅਹ, ਤੁਹਾਨੂੰ ਕਾਲ ਆਈ ਕਿ ਆਪਣਾ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜਾ ਹੂਟਰ ਵੱਜੀਆਂ ਨੇ ਲਗਾਤਾਰ, ਕੀ ਆ ਕੇ ਕੀਤਾ ਜੀ, ਕੀ ਹੋਇਆ?
ਆ ਕੇ ਅਸੀਂ ਜੀ ਜਿਹੜੇ ਆਪਣੇ ਸੰਬੰਧਿਤ ਬੈਂਕ ਦੇ ਮੈਨੇਜਰ ਨੇ ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਕੋਈ ਟੈਕਨੀਕਲ ਇਸ਼ੂ ਸੀ ਜੀ ਸਾਇਰਨ, ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ ਜੀ।
ਤੁਹਾਡੀ ਗੱਲ ਹੋਈ ਹੋਊਗੀ, ਕੀ ਕਾਰਨ ਲੱਗਦਾ ਸੀ, ਕਿਉਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਵੱਜਿਆ?
ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਨੂੰ ਤਾਂ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਕਿਤੇ ਅੱਗ ਉੱਗ ਨਾ ਲੱਗ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਅਹ, ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ। Thank you.
Manager ਸਾਹਿਬ, ਕੀ ਨਾਮ ਕੀ ਹੈ ਤੁਹਾਡਾ ਜੀ?
sir ਇਹ ਨਾ ਸੰਦੀਪ ਭਾਰਤੀ।
ਅਹ ਸੰਦੀਪ ਜੀ, ਕੀ ਕਾਰਨ ਸੀਗਾ ਜਿਹੜਾ ਤੁਹਾਡਾ ਲਗਾਤਾਰ ਬੈਂਕ ਦਾ ਹੂਟਰ ਵੱਜੀ ਜਾਂਦਾ ਸੀਗਾ, ਆਸੇ-ਪਾਸੇ ਲੋਕਾਂ ਦੇ ਵਿੱਚ ਇਸ ਗੱਲ ਦੀ ਸਨਸਨੀ ਫੈਲ ਗਈ ਕਿ ਕੀ ਕਾਰਨ ਹੋ ਗਿਆ ਬੈਂਕ ਦੇ ਵਿੱਚ?
ਸਰ, ਐਕਚੁਅਲੀ ਕੁਛ ਨਾ ਇਹਦੇ ਚ ਹੋਟਲ ਚ ਨਾ ਟੈਕਨੀਕਲ ਇਸ਼ੂ ਸੀਗਾ ਕੁਛ, ਉਹ ਆਪਾਂ ਨੇ ਪਹਿਲੇ ਵੀ ਟੇਕ ਅਪ ਕੀਤਾ ਹੋਇਆ ਮੈਟਰ, ਉਹ ਕੱਲ ਨੂੰ ਆ ਜਾਊਗਾ ਬੰਦਾ, ਉਹ ਚੈੱਕ ਹੋ ਜਾਊਗਾ ਸਰ, ਠੀਕ ਹੈ ਇਹ ਕੋਈ।
ਹਾਂ। ਨਹੀਂ, ਪੁਲਿਸ ਆਈ, ਦੇਖੋ, ਇੰਨਾ ਭ- ਭੱਜ ਦੌੜ ਮੱਚ ਗਈ ਇੱਕਦਮ ਹੀ, ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ।
ਜੀ। ਜੀ ਜੀ ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ।
ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ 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 ਠੀਕ ਹੈ ਸਰ, ਆਪਾਂ ਨੇ ਲਿ- ਅਹ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ। ਕੋਈ ਇਸ਼ੂ ਜਿਹੜਾ ਹੈਗਾ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਇਸ ਤਰ੍ਹਾਂ?
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ, ਇਹ ਕਰ ਦੇਗਾ, ਠੀਕ ਹੋ ਜਾਊਗਾ।
ਜਨਾਬ, ਅਹ, ਤੁਹਾਨੂੰ ਕਾਲ ਆਈ ਕਿ ਆਪਣਾ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜਾ ਹੂਟਰ ਵੱਜੀਆਂ ਨੇ ਲਗਾਤਾਰ, ਕੀ ਆ ਕੇ ਕੀਤਾ ਜੀ, ਕੀ ਹੋਇਆ?
ਇਹ ਆ ਕੇ ਅਸੀਂ ਜੀ ਜਿਹੜੇ ਆਪਣੇ ਸੰਬੰਧਿਤ ਬੈਂਕ ਦੇ ਮੈਨੇਜਰ ਨੇ, ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਕੋਈ ਟੈਕਨੀਕਲ ਇਸ਼ੂ ਸੀ ਜੀ, ਸਾਇਰਨ ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ ਜੀ।
ਤੁਹਾਡੀ ਗੱਲ ਹੋਈ ਹੋਊਗੀ, ਕੀ ਕਾਰਨ ਲੱਗਦਾ ਸੀਗਾ? ਕਿਉਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਵੱਜਿਆ।
ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਲੋਕ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਕਿਤੇ ਅੱਗ ਉੱਗ ਨਾ ਲੱਗ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਅਹ, ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ। Thank you.
Manager ਸਾਹਿਬ, ਕੀ ਨਾਮ ਕੀ ਹੈ ਤੁਹਾਡਾ ਜੀ?
Sir, ਇਹ ਨਾ ਸੰਦੀਪ ਭਾਰਤੀ।
ਅਹ ਸੰਦੀਪ ਜੀ, ਕੀ ਕਾਰਨ ਸੀਗਾ ਜਿਹੜਾ ਤੁਹਾਡਾ ਲਗਾਤਾਰ ਬੈਂਕ ਦਾ ਹੂਟਰ ਵੱਜੀ ਜਾਂਦਾ ਸੀਗਾ, ਆਸੇ-ਪਾਸੇ ਲੋਕਾਂ ਦੇ ਵਿੱਚ ਇਸ ਗੱਲ ਦੀ ਸਨਸਨੀ ਫੈਲ ਗਈ ਕਿ ਕੀ ਕਾਰਨ ਹੋ ਗਿਆ ਬੈਂਕ ਦੇ ਵਿੱਚ?
ਸਰ, ਐਕਚੁਅਲੀ ਕੁਛ ਨਾ ਇਹਦੇ ਚ ਹੋਟਲ ਚ ਨਾ ਟੈਕਨੀਕਲ ਇਸ਼ੂ ਸੀਗਾ ਕੁਝ, ਉਹ ਆਪਾਂ ਨੇ ਪਹਿਲੇ ਵੀ ਟੇਕ ਅਪ ਕੀਤਾ ਹੋਇਆ ਮੈਟਰ, ਉਹ ਕੱਲ ਨੂੰ ਆ ਜਾਊਗਾ ਬੰਦਾ, ਉਹ ਚੈੱਕ ਹੋ ਜਾਊਗਾ ਸਰ।
ਹੂੰ।
ਠੀਕ ਹੈ, ਇਹ ਕੋਈ
ਨਹੀਂ, ਪੁਲਿਸ ਆਈ, ਦੇਖੋ ਇੰਨਾ ਭ- ਭੱਜ ਦੌੜ ਮੱਚ ਗਈ ਇੱਕਦਮ ਹੀ, ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ, ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ ਜੀ ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ। ਜੀ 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 ਠੀਕ ਹੈ ਸਰ, ਆਪਾਂ ਨੇ ਲਿ- ਅਹ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ। ਕੋਈ ਇਸ਼ੂ ਜਿਹੜਾ ਹੈਗਾ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਇਸ ਤਰ੍ਹਾਂ?
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ, ਇਹ ਕਰ ਦੇਗਾ, ਠੀਕ ਹੋ ਜਾਊਗਾ।
ਜਨਾਬ, ਅਹ, ਤੁਹਾਨੂੰ ਕਾਲ ਆਈ ਕਿ ਆਪਣਾ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜਾ ਹੂਟਰ ਵੱਜੀਆਂ ਨੇ ਲਗਾਤਾਰ, ਕੀ ਆ ਕੇ ਕੀਤਾ ਜੀ, ਕੀ ਹੋਇਆ?
ਇਹ ਆ ਕੇ ਅਸੀਂ ਜੀ ਜਿਹੜੇ ਆਪਣੇ ਸੰਬੰਧਿਤ ਬੈਂਕ ਦੇ ਮੈਨੇਜਰ ਨੇ, ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਕੋਈ ਟੈਕਨੀਕਲ ਇਸ਼ੂ ਸੀ ਜੀ, ਸਾਇਰਨ ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ ਜੀ।
ਤੁਹਾਡੀ ਗੱਲ ਹੋਈ ਹੋਊਗੀ, ਕੀ ਕਾਰਨ ਲੱਗਦਾ ਸੀਗਾ? ਕਿਉਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਵੱਜਿਆ।
ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਲੋਕ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਕਿਤੇ ਅੱਗ ਉੱਗ ਨਾ ਲੱਗ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਅਹ, ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ। Thank you.
Manager ਸਾਹਿਬ, ਕੀ ਨਾਮ ਕੀ ਹੈ ਤੁਹਾਡਾ ਜੀ?
Sir, ਇਹ ਨਾ ਸੰਦੀਪ ਭਾਰਤੀ।
ਅਹ ਸੰਦੀਪ ਜੀ, ਕੀ ਕਾਰਨ ਸੀਗਾ ਜਿਹੜਾ ਤੁਹਾਡਾ ਲਗਾਤਾਰ ਬੈਂਕ ਦਾ ਹੂਟਰ ਵੱਜੀ ਜਾਂਦਾ ਸੀਗਾ, ਆਸੇ-ਪਾਸੇ ਲੋਕਾਂ ਦੇ ਵਿੱਚ ਇਸ ਗੱਲ ਦੀ ਸਨਸਨੀ ਫੈਲ ਗਈ ਕਿ ਕੀ ਕਾਰਨ ਹੋ ਗਿਆ ਬੈਂਕ ਦੇ ਵਿੱਚ?
ਸਰ, ਐਕਚੁਅਲੀ ਕੁਛ ਨਾ ਇਹਦੇ ਚ ਹੋਟਲ ਚ ਨਾ ਟੈਕਨੀਕਲ ਇਸ਼ੂ ਸੀਗਾ ਕੁਝ, ਉਹ ਆਪਾਂ ਨੇ ਪਹਿਲੇ ਵੀ ਟੇਕ ਅਪ ਕੀਤਾ ਹੋਇਆ ਮੈਟਰ, ਉਹ ਕੱਲ ਨੂੰ ਆ ਜਾਊਗਾ ਬੰਦਾ, ਉਹ ਚੈੱਕ ਹੋ ਜਾਊਗਾ ਸਰ।
ਹੂੰ।
ਠੀਕ ਹੈ, ਇਹ ਕੋਈ
ਨਹੀਂ, ਪੁਲਿਸ ਆਈ, ਦੇਖੋ ਇੰਨਾ ਭ- ਭੱਜ ਦੌੜ ਮੱਚ ਗਈ ਇੱਕਦਮ ਹੀ, ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ, ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ ਜੀ ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ। ਜੀ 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 ਠੀਕ ਹੈ ਸਰ, ਆਪਾਂ ਨੇ ਲਿ- ਅਹ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ। ਕੋਈ ਇਸ਼ੂ ਜਿਹੜਾ ਹੈਗਾ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਇਸ ਤਰ੍ਹਾਂ?
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ, ਇਹ ਕਰ ਦੇਗਾ, ਠੀਕ ਹੋ ਜਾਊਗਾ।
ਜਨਾਬ, ਅਹ, ਤੁਹਾਨੂੰ ਕਾਲ ਆਈ ਕਿ ਆਪਣਾ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜਾ ਹੂਟਰ ਵੱਜੀ ਜਾਂਦੇ ਨੇ ਲਗਾਤਾਰ, ਕੀ ਆ ਕੇ ਕੀਤਾ ਜੀ, ਕੀ ਹੋਇਆ?
ਆ ਕੇ ਅਸੀਂ ਜੀ ਜਿਹੜੇ ਆਪਣੇ ਸੰਬੰਧਿਤ ਬੈਂਕ ਦੇ ਮੈਨੇਜਰ ਨੇ, ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਕੋਈ ਟੈਕਨੀਕਲ ਇਸ਼ੂ ਸੀ ਜੀ, ਸਾਇਰਨ ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ ਜੀ।
ਤੁਹਾਡੀ ਗੱਲ ਹੋਈ ਹੋਊਗੀ, ਕੀ ਕਾਰਨ ਲੱਗਦਾ ਸੀਗਾ? ਕਿਉਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਵੱਜਿਆ।
ਕੋਈ ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਨੂੰ ਤਾਂ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਕਿਤੇ ਅੱਗ ਉੱਗ ਨਾ ਲੱਗ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਅਹ, ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ। Thank you.
Manager ਸਾਹਿਬ, ਕੀ ਨਾਮ ਕੀ ਹੈ ਤੁਹਾਡਾ ਜੀ?
Sir, ਇਹ ਨਾ ਸੰਦੀਪ ਭਾਰਤੀ।
ਅਹ ਸੰਦੀਪ ਜੀ, ਕੀ ਕਾਰਨ ਸੀਗਾ ਜਿਹੜਾ ਤੁਹਾਡਾ ਲਗਾਤਾਰ ਬੈਂਕ ਦਾ ਹੂਟਰ ਵੱਜੀ ਜਾਂਦਾ ਸੀਗਾ, ਆਸੇ-ਪਾਸੇ ਲੋਕਾਂ ਦੇ ਵਿੱਚ ਇਸ ਗੱਲ ਦੀ ਸਨਸਨੀ ਫੈਲ ਗਈ ਕਿ ਕੀ ਕਾਰਨ ਹੋ ਗਿਆ ਬੈਂਕ ਦੇ ਵਿੱਚ?
ਸਰ, ਐਕਚੁਅਲੀ ਕੁਛ ਨਾ ਇਹਦੇ ਚ ਹੋਟਲ ਚ ਨਾ ਟੈਕਨੀਕਲ ਇਸ਼ੂ ਸੀਗਾ ਕੁਝ, ਉਹ ਆਪਾਂ ਨੇ ਪਹਿਲੇ ਵੀ ਟੇਕ ਅਪ ਕੀਤਾ ਹੋਇਆ ਮੈਟਰ, ਉਹ ਕੱਲ ਨੂੰ ਆ ਜਾਊਗਾ ਬੰਦਾ, ਉਹ ਚੈੱਕ ਹੋ ਜਾਊਗਾ ਸਰ।
ਹਾਂ।
ਠੀਕ ਹੈ ਇਹ ਕੋਈ।
ਨਹੀਂ, ਪੁਲਿਸ ਆਈ, ਦੇਖੋ ਇੰਨਾ ਭ- ਭੱਜ ਦੌੜ ਮੱਚ ਗਈ ਇੱਕਦਮ ਹੀ, ਲੇਕਿਨ ਕਿਤੇ ਨਾ ਕਿਤੇ ਜੇ ਕੋਈ ਤੁਹਾਡਾ ਇਹ ਪਹਿਲਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਇਹਨੂੰ ਠੀਕ ਕਰਾਓ, ਕਿਉਂਕਿ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੀ ਬੈਂਕ ਹੈ ਜੀ, ਤਾਂ ਇਸ ਕਰਕੇ ਆਸ-ਪਾਸ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ।
ਜੀ। ਜੀ ਜੀ ਬਿਲਕੁਲ ਸਰ, ਆਪਾਂ ਨੇ ਪਹਿਲੇ ਵੀ ਮੈਟਰ ਟੇਕ ਅਪ ਕੀਤਾ ਹੋਇਆ। ਜੀ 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 ਠੀਕ ਹੈ ਸਰ, ਆਪਾਂ ਨੇ ਅਹ, ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ। ਕੋਈ ਇਸ਼ੂ ਜਿਹੜਾ ਹੈਗਾ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਕੋਈ ਇਸ ਤਰ੍ਹਾਂ।
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ, ਇਹ ਕਰ ਦੇਗਾ, ਠੀਕ ਹੋ ਜਾਊਗਾ।
ਜਨਾਬ, ਅਹ, ਤੁਹਾਨੂੰ ਕਾਲ ਆਈ ਕਿ ਆਪਣਾ ਇੱਥੇ ਐਸਬੀਆਈ ਬੈਂਕ ਦੇ ਵਿੱਚ ਜਿਹੜਾ ਹੂਟਰ ਵੱਜੀ ਜਾਂਦੇ ਨੇ ਲਗਾਤਾਰ, ਕੀ ਆ ਕੇ ਕੀਤਾ ਜੀ, ਕੀ ਹੋਇਆ?
ਆ ਕੇ ਅਸੀਂ ਜੀ ਜਿਹੜੇ ਆਪਣੇ ਸੰਬੰਧਿਤ ਬੈਂਕ ਦੇ ਮੈਨੇਜਰ ਨੇ, ਉਹਨਾਂ ਨੂੰ ਕਾਲ ਕੀਤੀ ਹੈ ਤੇ ਉਹ ਮੌਕੇ ਤੇ ਆ ਚੁੱਕੇ ਆ। ਸੋ ਕੋਈ ਟੈਕਨੀਕਲ ਇਸ਼ੂ ਸੀ ਜੀ, ਸਾਇਰਨ ਜਿਹਦੇ ਕਰਕੇ ਵੱਜ ਰਿਹਾ ਸੀਗਾ। ਬਾਕੀ ਉਹ ਚੈੱਕ ਹੋ ਰਿਹਾ, ਬਾਕੀ ਸਾਰਾ ਕੁਝ ਸੇਫ ਐਂਡ ਸਾਊਂਡ ਹੈ ਜੀ।
ਤੁਹਾਡੀ ਗੱਲ ਹੋਈ ਹੋਊਗੀ, ਕੀ ਕਾਰਨ ਲੱਗਦਾ ਸੀਗਾ? ਕਿਉਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਵੱਜਿਆ।
ਕੋਈ ਮੇਬੀ ਕੋਈ ਟੈਕਨੀਕਲ ਜਾਂ ਇਸ਼ੂ ਹੋਊਗਾ ਜੀ, ਵੈਸੇ ਕੋਈ ਗੱਲਬਾਤ ਨਹੀਂ।
ਪਰ ਆਮ ਲੋਕਾਂ ਲਈ ਤਾਂ ਇਹ ਸਮੱਸਿਆ ਬਣ ਜਾਂਦੀ ਹੈ ਜੀ। ਆਸ-ਪਾਸ ਨੂੰ ਤਾਂ ਜਿਹੜੇ ਹੁਣ ਇੱਥੇ ਪੈਸੇ ਕਢਾਉਣ ਆਏ ਸੀਗੇ, ਉਹ ਤਾਂ ਕਹਿੰਦੇ ਕਿ ਕਿ ਵੀ ਯਾਰ ਪਤਾ ਨਹੀਂ ਕੀ ਕਾਰਨ ਹੋਊਗੀ ਵੀ ਕਿਤੇ ਅੱਗ ਉੱਗ ਨਾ ਲੱਗ।
ਨਹੀਂ, ਦੇਖੋ, ਹੁਣ ਟੈਕਨੀਕਲ ਜਿਹੜਾ ਇਸ਼ੂ ਉਹਦੇ ਲਈ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਨਾ। ਉਹ ਆਪਣੀ ਜਿਹੜੀ ਇਹਨਾਂ ਦਾ ਮੇਨਟੇਨੈਂਸ ਸਟਾਫ ਹੈ, ਉਹਨਾਂ ਤੋਂ ਆਪਾਂ ਜਿਹੜਾ ਹੈਗਾ ਇਹਨੂੰ ਅਹ, ਸਹੀ ਕਰਵਾ ਲੈਂਦੇ ਆ। ਇਹੀ I think best way possible ਹੈ। Thank you.
ਕਿਸੇ ਨੂੰ ਐਂ ਕਹਿ ਤੁਹਾਡਾ ਨੰਬਰ ਨੰਬਰ ਲਿਖਿਆ ਹੁੰਦਾ ਕਿਸੇ ਕਿ ਨਹੀਂ ਲਿਖਿਆ ਹੁੰਦਾ? ਇਹਨਾਂ ਦਾ ਲਿਖਿਆ ਨਹੀਂ ਹੁੰਦਾ ਨਾ। ਬੈਂਕ ਤੇ।
ਇਹਨੂੰ ਵੱਜ ਕਿਉਂ ਰਿਹਾ? ਆਉਂਦਾ ਹੀ ਮੈਨੇਜਰ ਯਾਰ। ਉਹਨੂੰ ਮੇਰੀ ਗੱਲ ਕਹੇ, ਉਹਨੂੰ ਕਹਿੰਦਾ ਏਟੀਐਮ ਦਾ ਵੱਜ ਰਿਹਾ, ਏਟੀਐਮ ਠੀਕ ਹੈ, ਕੋਈ ਟੁੱਟ ਨਹੀਂ ਨਾ ਹੁੰਦਾ। ਮੈਂ ਇਹਦਾ ਫੋਨ ਆ ਕੈਸ਼ ਆਫੀਸਰ ਦਾ ਉਹ ਨੰਬਰ ਲਿਖਿਆ ਜੀ ਆਪਾਂ। ਫੋਨ ਤਾਂ ਕਰਤਾ, ਫੋਨ ਤਾਂ ਕਰਤਾ ਮੈਨੇਜਰ ਆ ਗਿਆ।
ਨਹੀਂ ਨਹੀਂ, ਇਹ ਤਾਂ ਨਹੀਂ ਨਹੀਂ, ਜਿੱਥੇ ਨਾ ਸੈਂਸਰ ਹੁੰਦਾ ਨਾ, ਫਿਰ ਕੋਈ ਕਬੂਤਰ ਕਬਾਤਰ ਜਾਂ ਚੂਹਾ ਜਾਂ ਆ ਜਾਂਦਾ, ਉਦੋਂ ਲੱਗ ਜਾਂਦਾ ਕਰਨ ਇਹ। ਨਹੀਂ ਨਹੀਂ, ਇਹਦੇ ਨਾਲ ਨਹੀਂ ਹੁੰਦਾ, ਤੂੰ ਕਹੋ ਨਹੀਂ। ਉਹ ਪੀੜੀਆਂ ਚੱਲਦੀ ਹੋਵੇ ਕਿਤੇ ਬੰਦ ਹੋ ਜਾਂਦੀ ਆ, ਉਹ ਉਹ ਬੰਦ ਹੋ ਗਈ ਪਤਾ ਨਹੀਂ।
ਕਿਸੇ ਨੂੰ ਨਹੀਂ ਕਹਿ ਤੁਹਾਡਾ ਨੰਬਰ ਨੰਬਰ ਲਿਖਿਆ ਹੁੰਦਾ ਕਿਸੇ ਕਿ ਨਹੀਂ ਲਿਖਿਆ ਹੁੰਦਾ? ਇਹਨਾਂ ਦਾ ਲਿਖਿਆ ਨਹੀਂ ਹੁੰਦਾ।
ਉਹਨਾਂ ਦਾ ਵੀ ਲੈ ਲਓ ਜੀ।
ਨਹੀਂ ਨਹੀਂ, ਮੇਰੇ ਕੋਲ ਡਾਇਰੀ ਭਰ ਗਈ ਨਾ ਉਹ।
ਬੈਂਕ ਇਹਨਾਂ।
ਮੈਨੇਜਰ ਸਾਹਿਬ, ਆ ਪਾਣੀ।